ਸਾਹਮਣੇ ਜਿਹੜਾ ਹੈ ਹਾਈਵੇ ਦੇ ਉੱਪਰ ਤੇਲ ਵਾਲੇ ਟੈਂਕਰ ਨੂੰ ਅੱਗ ਲੱਗੀ ਹੈ, ਭਿਆਨਕ ਅੱਗ ਲੱਗ ਚੁੱਕੀ ਹੈ। ਉਸ ਤੋਂ ਬਾਅਦ ਮੌਕੇ
ब्लास्ट होता है।
ਆ ਬੁਲਾਈ ਸੁੱਖੇ।
ਟ੍ਰੈਫਿਕ ਉੱਤੋਂ ਕਿੱਥੋਂ ਡਾਇਵਰਟ ਕਰਦੇ ਨੇ? ਗੱਡੀਆਂ ਆਈ ਕਿਉਂ
ਜਿਹੜਾ ਇੱਥੇ ਆ ਗਿਆ ਸੀ ਜੀ, ਉਹ ਮੈਂ ਥੱਲੇ ਤੋਂ ਇੱਧਰੋਂ ਲੋੜ
But now, how to go about?
Ma'am, ਅਭੀ ਤਾਂ ਇਨਕੋ ਨਾਲ ਨਾਲ ਜੀ ਖੱਬੇ ਪਾਸੇ ਉਧਰੋਂ ਥੱਲੇ ਥੱਲੇ ਫਲੋ ਕਰਦਾ, ਪਿੱਛੋਂ ਫਤਿਹਗੜ੍ਹ ਸਾਹਿਬ ਤੋਂ ਗਿਆ ਵਾ ਜੀ।
ਮੈਂ ਨਾ ਡੀਸੀ ਫਤਿਹਗੜ੍ਹ ਨੂੰ ਕਿਹਾ ਵੀ ਉਧਰੋਂ ਭੇਜੋ ਫਾਇਰ।
ਆ ਗਈ ਮੈਡਮ, ਫਤਿਹਗੜ੍ਹ ਤੋਂ ਦੋ ਇਹ ਨਹੀਂ ਮੈਨੂੰ ਲੱਗਦਾ ਉੱਥੇ ਆ ਗਈ।
ਹੁਣ ਕਿੰਨੀ ਆ ਗਈ ਹੈ ਫਾਇਰ ਬ੍ਰਿਗੇਡ?
ਮੈਡਮ, ਆਪਣੇ ਪਾਸ ਪੰਜ ਹੈ।
ਇਸ ਟਾਈਮ ਖੜੀ ਹੈ ਪੰਜ?
ਪੰਜ ਲੱਗੇ।
ਹੋਰ ਦੀ ਲੋੜ ਹੈ?
ਨਹੀਂ ਮੈਡਮ, ਕੋਈ ਲੋੜ ਨਹੀਂ।
ਈਓ ਮੇਰੇ ਸਾਥ ਹੀ
ਹੁਣ ਤਾਂ ਕੰਟਰੋਲ ਹੋ ਚੁੱਕਿਆ ਜੀ।
Just reached the lot, but it's right on the it's right on the N H. ਪਹਿਲੇ ਵੀ ਸੀ। ਠੀਕ ਹੈ, अब I'm there only. बताती हूँ।
ਬਿਲਕੁਲ ਕੰਟਰੋਲ ਮੈਡਮ।
ਕੰਟਰੋਲ ਹੋ ਗਿਆ ਜੀ। ਹੈਲੋ। ਹੈਲੋ।
ਉਹ ਆਦੇ ਉਹਨਾਂ ਦੱਸਿਆ ਨਹੀਂ, ਉਹਨਾਂ ਦੱਸਦੇ ਆ ਦੇਖਦਾ ਤੇ ਨਿਕਲਦਾ ਵਿੱਚੋਂ। ਫਾਇਰ ਬ੍ਰਿਗੇਡ ਦੀਆਂ ਲਗਾਤਾਰ ਅੱਗ ਤੇ ਕਾਬੂ ਪਾ ਰਹੀਆਂ ਨੇ। ਇਸ ਤੋਂ ਇਲਾਵਾ
ਖੜ ਜਾ, ਖੜ ਜਾ, ਪਤਾ ਕਿ ਨਾ ਜਾਓ ਪਲੀਜ਼।
ਅੱਗੇ ਖੜ੍ਹ ਜਾਓ।
ਇਹ ਥੱਲੇ ਹੁੰਦੀ ਫੇਰ ਨਹੀਂ।
ਹਲੇ ਵੀ ਸੇਕ ਦਿਖਦਾ ਫੁੱਲ ਡੈਮੇਜ ਆ ਫੁੱਲ ਡੈਮੇਜ
ਹੈਂ? ਅੱਗ ਨਾਲ ਦੀ ਨਾਲ ਲੱਗ ਵਗ ਰਿਹਾ ਨਾ ਤੇਲ ਉਹਦੇ ਖਾਲੀ ਵਗ ਰਿਹਾ।
ਪਾਣੀ।
ਹੈਲੋ।
ਤੇਰਾਂ ਇਹ ਤੇਰਾਂ ਸੋਲਾਂ।
ਹਾਂਜੀ, ਹਾਂ, ਇੱਕ ਮਿੰਟ ਦਿੰਦਾ ਮੈਂ। ਅੱਜ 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 ਪਾ ਦਿੰਦਾ। ਹਾਂ ਹਾਂ, ਬਚ ਗਏ।
ਉਸ ਤੋਂ ਬਾਅਦ ਫਿਰ ਇਹਨਾਂ
ਬਚਾਅ ਹੋ ਗਿਆ ਯਾਰ, ਬਹੁਤ ਵੱਡਾ।
ਚੁੱਪ ਚੁੱਪ।
ਅਹ ਕੀ ਨਾਮ ਹੈ ਜੀ ਤੁਹਾਡਾ?
ਪਰਮਿੰਦਰ ਸਿੰਘ।
ਤੇ ਇਹ ਤੇਲ ਦਾ ਟੈਂਕਰ ਸੀਗਾ, ਕਿ- ਕਿੱਦਾਂ ਹੋਇਆ ਹਾਦਸਾ, ਕਿੱਦਾਂ ਹੋਇਆ?
ਗਾਂ ਆ ਗਈ ਜੀ ਅੱਗੇ।
ਹਾਂਜੀ?
ਗਾਂ ਆ ਗਈ।
ਗਾਂ ਆ ਗਈ ਅੱਗੇ। ਤੇ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਇਹ ਜਲੰਧਰ ਤੋਂ ਗੋਬਿੰਦਗੜ੍ਹ ਜਾ ਰਹੇ।
ਤੇ ਇਹ ਚ ਪੈਟਰੋਲ ਸੀ ਜਾਂ ਡੀਜ਼ਲ ਸੀਗਾ?
ਛੇ ਹਜ਼ਾਰ ਲੀਟਰ ਡੀਜ਼ਲ, ਛੇ ਹਜ਼ਾਰ ਲੀਟਰ ਪੈਟਰੋਲ।
ਤੇ ਕਿੱਦਾਂ ਅਮ, ਅ, ਜਿਹੜਾ ਟੈਂਕਰ ਪਲਟੀ ਹੋ ਗਿਆ, ਉਸ ਤੋਂ ਬਾਅਦ ਤੁਸੀਂ ਅਹ, ਕਿੱਦਾਂ ਜਾਨ ਬ- ਕਿੱਦਾਂ ਬਚੀ ਹੈ ਤੁਹਾਡੀ?
ਸਾਨੂੰ ਤਾਂ ਲੋਕਾਂ ਨੇ ਕੱਢੇ ਸੀਸੇ ਭੰਨ ਕੇ।
ਅੱਛਾ।
ਘਰ ਵਾਲਿਆਂ ਨੇ।
ਤੇ ਨਾਲ ਦੀ ਨਾਲੇ ਅੱਗ ਲੱਗ ਗਈ ਸੀਗੀ?
ਨਾਲ ਹੀ, ਅਸੀਂ ਬਾਹਰ ਇਨਕਾ ਮੇਰੀ ਪੈਂਟ ਨੂੰ ਵੀ ਸੇਕ ਲੱਗਿਆ ਹੋਇਆ ਪਈ ਹੈ।
ਕਿੱਦਾਂ ਹਾਲਾਤ, ਕਿੱਦਾਂ ਹੁਣ ਤੁਹਾਡੀ ਸਿਹਤ ਕਿੱਦਾਂ ਹੈ?
ਠੀਕ ਹੈ ਜੀ।
ਤੇ ਕਿੱਥੋਂ ਦੀ ਕਿੱਥੇ ਜਾ ਰਹੇ ਸੀ ਜੀ?
ਜਲੰਧਰ ਤੋਂ ਆ ਰਹੇ ਸੀਗੇ ਜੀ, ਇੱਥੇ ਮਲੋਹ ਰੋਡ ਤੇ ਗੋਬਿੰਦ ਪੰਪ।
ਹੈ ਕਿਸ ਚੀਜ਼ ਦਾ ਸੀਗਾ ਜੀ? ਕੀ ਵਿੱਚ ਕੀ ਸੀ ਉਹਦੇ?
ਪੈਟਰੋਲ ਤੇ ਡੀਜ਼ਲ ਸੀਗਾ।
ਛੇ ਹਜ਼ਾਰ ਲੀਟਰ ਡੀਜ਼ਲ, ਛੇ ਹਜ਼ਾਰ ਪੈਟਰੋਲ।
ਚਲਿਏ ਕਰੀਏ।
ਕਰਾ ਦਿਓ, ਪਿੱਛੇ ਨੂੰ ਭੇਜ ਦਿਓ।
ਗੋਮੀ ਜੀ, ਅੱਜ ਜਿਹੜਾ ਇਹ ਟੈਂਕਰ ਪਲਟਿਆ, ਕਿਸ ਕੀ ਹੋਇਆ?
ਅ, ਇਹਨੂੰ ਫਾਇਰ ਜਦੋਂ ਹੋਈ, ਇਸ ਬੰਦੇ ਨੇ ਜਰਾ ਮੁਸਤੈਦੀ ਦੇ ਨਾਲ ਇਹਨੂੰ ਪਲਟਣ ਦੀ ਕੋਸ਼ਿਸ਼ ਕੀਤੀ ਵੀ ਵੱਡਾ ਹਾਦਸਾ ਨਾ ਹੋਵੇ। ਉਹਨੇ ਆਪਣੀ ਸਮਝਦਾਰੀ ਨਾਲ ਇਹਨੂੰ ਪਲਟਤਾ ਕਿ ਵੱਡਾ ਹਾਦਸਾ ਨਾ ਹੋ ਜਾਵੇ। ਜੇ ਅੱਗੇ ਜਾਂਦਾ ਤਾਂ ਪਲਟ ਸਕਦਾ ਸੀਗਾ।
ਇੰਨੀ ਕੋਈ ਇਨਫੋਰਮੇਸ਼ਨ ਮਿਲੀ, ਚੱਲਿਆ ਕਿੱਥੋਂ ਕਿੱਥੋਂ ਆ ਰਿਹਾ?
I think ਪਿੱਛੋਂ ਲੁਧਿਆਣੇ ਵਾਲੀ ਸਾਈਡ ਤੋਂ ਆ ਰਿਹਾ ਸੀ, ਇਸ ਤਰ੍ਹਾਂ ਗੋਬਿੰਦਗੜ੍ਹ ਵੱਲ ਜਾ ਰਿਹਾ ਸੀਗਾ। ਇੰਨਾ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ।
ਸਰ, ਕੀ ਇਹਦੇ ਚ ਪੈਟਰੋਲ ਸੀ ਜਾਂ
ਆਇਲ, ਕੈਰੋਸਿਨ ਆਇਲ ਸੀ ਇਹਦੇ 'ਚ।
ਅੱਛਾ।
ਹਾਂਜੀ ਹਾਂਜੀ, ਬਲਾਸਟ ਨਹੀਂ ਹੋਇਆ। ਬਹੁਤ ਸਾਡੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਗੋਬਿੰਦਗੜ੍ਹ ਤੋਂ, ਸਮਰਾਲੇ ਤੋਂ ਔਰ ਖੰਨੇ ਤੋਂ ਅਸੀਂ ਰਲ ਕੇ ਸਾਰਿਆਂ ਨੇ ਇੱਥੇ ਆ ਕੇ ਕੰਟਰੋਲ ਕਰ ਲਿਆ ਅੱਗ ਨੂੰ, ਕੋਈ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ।
ਕਿੰਨੀਆਂ ਕੁ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ?
ਛੇ ਫਾਇਰ ਟੈਂਡਰ ਸਾਡੇ ਕੋਲ ਆ ਚੁੱਕੇ ਇੱਥੇ ਔਰ ਛੇ ਦੀਆਂ ਛੇ ਤੁਹਾਡੇ ਸਾਹਮਣੇ ਖੜੀਆਂ ਨੇ।
ਕਿੱਥੋਂ ਕਿੱਥੋਂ ਦੀ ਸਾਡੀ ਟੀਮਾਂ ਆਈਆਂ ਆਪਣੀ ਫਾਇਰ?
ਦੋ ਸਮਰਾ, ਇੱਕ ਸਮਰਾਲਾ, ਦੋ ਗੋਬਿੰਦਗੜ੍ਹ, ਇੱਕ ਖੰਨ, ਦੋ ਖੰਨੇ ਦੀਆਂ।
ਤੇ ਹੁਣ ਕੀ ਹਾਲਾਤ ਕੀ ਨੇ?
ਕੰਟਰੋਲ ਹੈ, ਤੁਸੀਂ ਦੇਖ ਰਹੇ ਹੋ ਪਿੱਛੇ ਅੱਗ ਬਿਲਕੁਲ ਕੰਟਰੋਲ ਹੈ।
ਕੋਈ ਜਾਨੀ ਬਣ ਕੋਈ ਜਾਨੀ ਨੁਕਸਾਨ
ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲੀ ਹੋਇਆ, ਜਾਨੀ ਕੋਈ ਨੁਕਸਾਨ ਨਹੀਂ ਹੋਇਆ।
ਡਰਾਈਵਰ ਭੇਜ ਦੇ ਸਿਵਲ ਚ, ਸਿਵਲ ਹਸਪੀਟਲ ਡਰਾਈਵਰ ਤੇ ਕੰਡਕਟਰ ਦੋਨੇ।
ਜਾਂ ਆਸੇ ਪਾਸੇ ਕੋਈ ਟ੍ਰੈਫਿਕ ਵਗੈਰਾ ਕੋਈ ਆਉਂਦੀ ਜਿਹੜੀ?
ਨੋ ਨੋ ਨੋ, ਕੋਈ ਟਰੈਪ ਨਹੀਂ ਹੋਈ ਗੱਡੀ, ਸਭ ਲੋਕ ਟ੍ਰੈਫਿਕ ਚੋਂ ਨਿਕਲ ਗਏ ਜਦੋਂ ਅੱਗ ਲੱਗੀ, ਸਾਰੇ ਨਿਕਲ ਗਏ, ਕੋਈ ਹਾਦਸਾ ਨਹੀਂ ਹੋਇਆ।
ਨਹੀਂ, ਜਦ ਪਿੱਛੋਂ ਕੋਈ ਵਾਹਨ ਜਦੋਂ ਪਿੱਛ
ਸਾਡੀ ਐਸ ਮਾਨਯੋਗ ਐਸਐਸਪੀ ਸਾਹਿਬ, ਐਸਡੀਐਮ ਸਾਹਿਬ, ਈਓ ਸਾਹਿਬ, ਸਾਰੇ ਇੱਥੇ ਪ੍ਰਸ਼ਾਸਨ ਪਹੁੰਚ ਚੁੱਕਿਆ, ਕੰਟਰੋਲ।
ਨਹੀਂ, ਜਦੋਂ ਪਿੱਛੋਂ ਵਾਹਨ ਵਗੈਰਾ ਜਿਹੜੇ ਆ ਰਹੇ ਸੀ ਉੱਪਰ ਹਾਈਵੇ ਦੇ ਉੱਤੇ ਜੋ ਵਾਹਨ ਆ ਰਹੇ ਸੀ।
ਕੁਛ ਤਾਂ ਪਿੱਛੇ ਹੀ ਰੋਕ ਕੇ ਪਿੱਛੋਂ ਨਿਕਲ ਗਏ, ਕੁਛ ਅੱਗੇ ਫਾਰਵਰਡ ਹੋ ਕੇ ਨਿਕਲ ਗਏ।
ਹਾਂਜੀ ਹਾਂਜੀ, ਠੀਕ ਇੱਕ ਮਿੰਟ।
ਮੈਡਮ, ਜਿਹੜੀ ਅੱਜ ਟੈਂਕਰ ਨੂੰ ਅੱਗ ਲੱਗੀ ਹੈ, ਕਿੰਨਾ ਕੁ ਨੁਕਸਾਨ ਹੋਇਆ?
ਅੱਜ ਹੀ ਅਰਾਊਂਡ ਸਾਢੇ ਬਾਰਾਂ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਜੀਟੀ ਰੋਡ ਖੰਨਾ ਜਿਹੜਾ ਸਾਡਾ ਹਾਈਵੇ ਹੈ, ਉੱਥੇ ਆਇਲ ਟੈਂਕਰ ਜਾ ਰਿਹਾ ਸੀਗਾ। ਉਹਦੀ ਡਿਵਾਈਡਰ ਤੇ ਹੀ, ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ, ਡਿਵਾਈਡਰ ਸਾਈਡ ਤੇ ਹੀ ਟੱਚ ਹੋਈ ਹੈ ਅ, ਉਹਦੀ ਟੈਂਕਰ ਤੇ ਉਸ ਕਰਕੇ ਉਹਦੀ ਅ, ਪੂਰੇ ਆਇਲ ਟੈਂਕਰ ਨੂੰ ਹੀ ਅੱਗ ਲੱਗ ਗਈ ਸੀ। ਮਤਲਬ ਕਿਸੇ ਨਾਲ ਕੋਲੀਜਨ ਨਹੀਂ ਹੈ ਜੋ ਇਨਫੋਰਮੇਸ਼ਨ ਆਈ ਹੈ। ਤੇ ਉਸ ਕਰਕੇ ਕਿਉਂਕਿ ਉਹ it was filled with oil ਤੇ ਇਮੀਡੀਏਟਲੀ ਉਹਦੇ ਫਲੇਮਸ ਬਹੁਤ ਜ਼ਿਆਦਾ, ਤੁਸੀਂ ਦੇਖਿਆ ਹੀ ਹੈ ਕਿ it went up in flames. But ਸਾਡੀ ਅ, ਜਿਹੜੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਹੈ, ਅਸੀਂ ਇਮੀਡੀਏਟਲੀ ਐਕਟ ਅਪਨ ਕਰਕੇ ਫਾਇਰ ਟੈਂਡਰਸ ਵੀ ਬੁਲਾ ਲਏ ਸੀਗੇ ਲੱਕੀਲੀ, because ਮੰਡੀ ਗੋਬਿੰਦਗੜ੍ਹ ਵੀ ਨਾਲ ਹੀ ਹੈ ਖੰਨਾ ਦੇ ਔਰ ਇੱਥੇ ਸਾਡੇ ਲੋਕਲ ਹੀ ਫਾਇਰ ਟੈਂਡਰਸ ਹੈ ਤੇ ਚਾਰ ਤੋਂ ਪੰਜ ਫਾਇਰ ਟੈਂਡਰਸ ਇਮੀਡੀਏਟਲੀ ਪਹੁੰਚ ਗਏ ਤੇ ਅ, ਅੱਗ ਨੂੰ ਤੁਸੀਂ ਦੇਖ ਹੀ ਰਹੇ ਹੋ, ਬਿਲਕੁਲ ਬੁਝਾ ਲਿਆ ਗਿਆ ਹੈਗਾ ਔਰ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੈ। ਜਿਹੜਾ ਡਰਾਈਵਰ ਤੇ ਇੱਕ ਹੋਰ ਸੀਗਾ, ਉਹ ਐਸਐਮਓ ਖੰਨਾ ਦੀ ਵਰਜ਼ਨ ਦੇ ਜੋ ਉਹਨਾਂ ਨੇ ਰਿਪੋਰਟ ਦਿੱਤੀ ਹੈ, ਇੱਕ ਦੇ ਥੋੜੀ ਜੀ ਉਂਗਲ ਤੇ ਥੋੜੀ ਜੀ ਬਰਨ ਹੈਗਾ ਔਰ ਦੂਜੇ ਦੇ ਕੋਈ ਕੋਈ ਵੀ ਐਕਸਟਰਨਲ ਇੰਜਰੀ ਨਹੀਂ ਹੈ। Both are stable and ਥੋੜੀ ਐਂਗਜ਼ਾਇਟੀ ਜ਼ਰੂਰ ਹੈ ਇਸ ਤਰ੍ਹਾਂ ਦੇ ਐਕਸੀਡੈਂਟ 'ਚ, ਅਦਰਵਾਈਜ਼ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈ। ਟ੍ਰੈਫਿਕ ਡਾਇਵਰਟ ਹੋ ਗਿਆ ਹੈ। ਬੀਇੰਗ ਹਾਈਵੇ ਥੋੜਾ ਬਹੁਤ ਇੱਥੇ ਇਨੀਸ਼ੀਅਲ ਜਾਮ ਲੱਗਿਆ ਸੀਗਾ, ਪਬਲਿਕ ਨੂੰ ਵੀ ਮੂਵ ਬਾਹਰ ਸਾਈਡ ਤੇ ਕਰ ਦਿੱਤਾ ਗਿਆ ਸੀ। So thankfully everything is in control ਔਰ ਹੁਣ ਕ੍ਰੇਨ ਵਗੈਰਾ ਵੀ ਆ ਗਈ ਹੈ ਔਰ ਫਾਇਰ ਟੈਂਡਰਸ ਆਈ ਜਾ ਰਹੇ ਐਂਡ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕਰ ਦਈਏ।
ਮੈਡਮ, ਪਤਾ ਲੱਗਿਆ ਕਿਸ ਜਗ੍ਹਾ ਦਾ ਟੈਂਕਰ ਸੀ ਇਹ, ਕਿਸ ਕੰਪਨੀ ਦਾ ਸੀ ਟੈਂਕਰ ਜਿਹੜਾ, ਕਿਸ ਕੰਪਨੀ ਦਾ ਸੀ?
ਹਾਂਜੀ, ਕੰਪਨੀ ਜੀ ਹਲੇ ਤਾਂ ਬਿਲਕੁਲ ਹੀ ਝੁਲਸਿਆ ਪਿਆ ਹੈ, ਬਟ ਸ਼ਾਇਦ ਮੰਡੀ ਗੋਬਿੰਦਗੜ੍ਹ ਦੀ ਤਰਫ ਜਾ ਰਿਹਾ ਸੀਗਾ
ਤੇ ਮੈਡਮ, ਪੈਟਰੋਲ ਸੀ ਜਾਂ ਡੀਜ਼ਲ ਸੀਗਾ ਇਹ ਇਹ confirm ਹੋ?
ਜੀ। It's too initial for me to tell. Positive ਗੱਲ ਇਹ ਹੈ ਕਿ ਜੀ ਕਾਬੂ ਪਾ ਲਿਆ ਹੈ ਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈ।
ਇੱਕ ਮੈਮ ਜੀ, ਜਿਵੇਂ ਅ, ਅੱਗ ਲੱਗੀ ਆ, ਰੋਡ ਵੀ ਡੈਮੇਜ ਹੋਇਆ ਕੁਛ, ਉਹਦੇ ਕਾਰਨ ਜਾਣੀ ਕਿ ਟ੍ਰੈਫਿਕ ਡਿਵਾਈਡ ਕੀਤੀ ਜਾਊਗੀ ਜਾਂ ਬੰਦ ਕੀਤਾ ਜਾਊਗਾ?
ਟ੍ਰੈਫਿਕ ਤਾਂ ਜੀ ਇਮੀਡੀਏਟਲੀ ਡਾਇਵਰਟ ਪਹਿਲਾਂ ਕਰਤੀ ਸੀ, ਹੁਣ ਵੀ ਬੰਦ ਹੀ ਹੈਗੀ ਹੈ, ਬਟ ਇਹ ਜਿਹੜੀ ਟੈਕਨੀਕਲ ਗੱਲ ਹੈ, ਅਸੀਂ ਚੈੱਕ ਕਰ ਲੈਂਦੇ ਇਹਦਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ ਹੈ ਕਿ ਨਹੀਂ।
ਤੇ ਮੈਡਮ, ਇੰਨੀ ਦੇਰ ਅੱਗ ਲੱਗੀ, ਹੇਠਾਂ ਪੁਲ ਦੇ ਲੈਂਟਰ ਨੂੰ ਡੈਮੇਜ ਹੋ ਸਕਦਾ, ਨੈਸ਼ਨਲ ਹਾਈਵੇ ਤੋਂ ਕੋਈ ਇੰਸਪੈਕਸ਼ਨ ਕਰਾਈ ਜਾਊਗੀ? It is usable?
ਜੀ, ਡੈਫੀਨਿਟਲੀ ਕਰਾ ਲਾਂਗੇ, ਤੁਹਾਡਾ ਵਧੀਆ ਸੁਜੈਸ਼ਨ ਹੈ, ਅਸੀਂ ਉਹਨਾਂ ਨੂੰ ਬੁਲਾ ਲਾਂਗੇ।
ਹਾਂ।
Thank you.
ਉਹ ਮੋਟਰਸਾਈਕਲ ਚੱਕੋ।
ਮਾਰਕੀਟ ਟੈਂਕਰ ਨੂੰ ਜਿਹੜੀ ਹੈ ਇਹ ਅੱਗ ਲੱਗੀ ਹੋਈ ਹੈ।
ਐਂਬੂਲੈਂਸ, ਹੈਲੋ ਮੈਨੇਜਰ ਸਾਹਿਬ, ਮੈਂ ਐਂਬੂਲੈਂਸ ਉਹ ਫਸੀ ਹੋਈ ਹੈ ਪਿੱਛੇ, ਫਾਇਰ ਬ੍ਰਿਗੇਡ ਉਹ ਪਿੱਛੇ, ਸ਼ਾਟ ਮਾਰੋ ਜਲਦੀ।
ਥੱਲੇ ਜਾ ਕਰਾਓ। ਹੈਲੋ।
ਆਇਆ ਡਰਾਈਵਰ ਦੀ ਬਾਈਟ ਕਰਾਉਣਾ ਜਾ।
ਕਿੱਥੇ ਥੱਲੇ?
ਥੱਲੇ ਚਲੋ, ਨਹੀਂ ਖੜਨਾ ਥੱਲੇ।
ਭਾਈ ਮਗਰ ਲੰਘ, ਥੱਲੇ ਲੰਘ ਲੰਘ ਲੰਘ, ਥੱਲੇ ਲੰਘ। ਬਚਾਓ ਇਹਨਾਂ ਨੂੰ, ਚਲੋ ਉਹ ਚਲੋ ਥਾਣੇ ਫਟਾਫਟ ਦੂਜਾ ਰੱਸਾ ਲੈ ਕੇ ਆਓ, ਰੱਸਾ ਮੰਗਾਓ, ਰੱਸਾ ਬੰਨੋ ਇੱਥੇ। ਢਿੱਲੋਂ ਪਿੱਛੇ ਆ ਜਾ ਓਏ ਢਿੱਲੋਂ।
ਆ ਦੇਖੋ ਕਿਹਦੀ ਗੱਡੀ ਆ ਗਈ।
ਆ ਜਾ ਆ ਜਾ, ਹੈਗੇ ਨੇ ਸ਼ਾਟ।
ਸਾਹਮਣੇ ਜਿਹੜਾ ਹੈ ਹਾਈਵੇ ਦੇ ਉੱਪਰ ਤੇਲ ਵਾਲੇ ਟੈਂਕਰ ਨੂੰ ਅੱਗ ਲੱਗੀ ਹੈ, ਭਿਆਨਕ ਅੱਗ ਲੱਗ ਚੁੱਕੀ ਹੈ। ਉਸ ਤੋਂ ਬਾਅਦ।